ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ ਪੋਹੀੜ ਫੈਮਲੀ ਵਲੋਗ ਵਿੱਚ ਸਵਾਗਤ ਕਰਦੀ ਹਾਂ ਜੀ। ਹੋਰ ਦੱਸੋ ਜੀ, ਕਿਵੇਂ ਹੋ? ਅਸੀਂ ਸਾਰੇ ਠੀਕ ਠਾਕ ਹਾਂ। ਅੱਜ ਹੈਗਾ ਸਤਾਰਾਂ ਅਗਸਤ, ਟਾਈਮ ਹੈ ਜਿਹੜਾ ਛੇ ਕੁ ਵਜੇ ਦਾ ਹੋ ਗਿਆ ਜੀ। ਅੱਜ ਅਸੀਂ ਚੱਲੇ ਸੀਗੇ Kali Mata ਦੇ ਮੰਦਿਰ ਪਟਿਆਲੇ ਮੱਥਾ ਟੇਕਣ ਵਾਸਤੇ। ਮੇਰੀ ਤੇ ਡਾਕਟਰ ਸਾਹਿਬ ਦੀ ਬਹੁਤ ਜ਼ਿਆਦਾ ਸ਼ਰਧਾ, ਅਸੀਂ ਜ਼ਰੂਰ ਜਦੋਂ ਵੀ ਟਾਈਮ ਸਾਨੂੰ ਲੱਗਦਾ ਅਸੀਂ ਮੱਥਾ ਟੇਕ ਕੇ ਆਉਣੇ ਹੁੰਦੇ ਹਾਂ ਜੀ। ਵੈਸੇ ਵੀ ਜਿਸ ਦਿਨ ਦਾ ਘਰ ਸ਼ੁਰੂ ਹੋਇਆ ਅਸੀਂ ਮੰਦਿਰ ਦੇ ਵਿੱਚ ਨਹੀਂ ਗਏ, Kali Mata ਦੇ ਮੰਦਿਰ ਦੇ ਵਿੱਚ। ਅਤੇ ਚਲੋ ਡਾਕਟਰ ਸਾਹਿਬ ਕਹਿੰਦੇ ਵੀ ਅੱਜ ਆਪਾਂ ਮੱਥਾ ਟੇਕ ਆਈਏ, ਨਾਲੇ ਬੱਚਿਆਂ ਨੂੰ ਛੁੱਟੀ ਹੈ, ਬੱਚੇ ਘਰੇ ਨੇ। ਅਤੇ ਚਲੋ ਮੈਂ ਕਿਹਾ ਵੀ ਜਾ ਆਉਂਦੇ ਹਾਂ, ਹੈ ਨਾ। ਉਹਨਾਂ ਦੇ ਵੀ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਂ ਲੱਗੀ ਸੀਗੀ ਪ੍ਰਸ਼ਾਦ ਤਿਆਰ ਕਰਨ, ਅਤੇ ਮੈਂ ਕਿਹਾ ਵੀ ਚਲੋ ਘਰੋਂ ਆਪਾਂ ਪ੍ਰਸ਼ਾਦ ਤਿਆਰ ਕਰਕੇ ਲੈ ਚੱਲਦੇ ਹਾਂ, ਵਧੀਆ ਹੀ ਹੁੰਦਾ ਜੀ, ਹੈ ਨਾ। ਅਤੇ ਹੁਣ ਮੈਂ ਪ੍ਰਸ਼ਾਦ ਤਿਆਰ ਕਰਨ ਲੱਗੀ ਸੀ, ਬਸ ਅੱਧੇ ਕੁ ਘੰਟੇ ਤੱਕ ਤੁਰਦੇ ਹਾਂ, ਫਿਰ ਤੁਹਾਨੂੰ Kali Mata ਦੇ ਮੰਦਿਰ 'ਚ ਜਾ ਕੇ ਆਪਾਂ ਦਰਸ਼ਨ ਕਰਾਵਾਂਗੇ ਅਤੇ ਨਾਲੇ ਤੁਹਾਨੂੰ ਸਾਰਾ ਉੱਥੋਂ ਦਾ ਮੰਦਿਰ ਦਿਖਾਵਾਂਗੇ ਜੀ। ਨਾਲ ਨਾਲ ਬਣੇ ਰਹੋ। ਹੁਣ ਮੈਂ ਬਣਾਉਣੀ ਆ ਪ੍ਰਸ਼ਾਦ ਮਾਤਾ ਦਾ, ਕੇਸ਼ੀ ਇਸ਼ਨਾਨ ਮੈਂ ਕਰ ਲਿਆ ਅਤੇ ਚਲੋ ਜੀ ਪ੍ਰਸ਼ਾਦ ਤਿਆਰ ਕਰਦੇ ਹਾਂ। ਬਸ ਬਣਨ ਵਾਲਾ ਹੀ ਹੈ ਜੀ ਪ੍ਰਸ਼ਾਦ ਵੀ। ਲਓ ਜੀ, ਪ੍ਰਸ਼ਾਦ ਆਪਣਾ ਬਣ ਕੇ ਤਿਆਰ ਹੋ ਗਿਆ। ਗੈਸ ਮੈਂ ਕਰ ਦੂੰਗੀ ਬੰਦ ਹੁਣ। ਇਹਨੂੰ ਠੰਡਾ ਹੋਣ ਤੋਂ ਬਾਅਦ ਫਿਰ ਕਿਸੇ ਨਾ ਡੱਬੀ ਦੇ ਵਿੱਚ ਪਾ ਲਾਂਗੇ।
ਹਾਂਜੀ, ਇੱਥੇ ਪਹੁੰਚ ਗਏ ਸੀਗੇ Kali Mata ਦੇ ਮੰਦਿਰ ਦੇ ਬਾਹਰ। ਇਹ ਮੰਦਿਰ ਦੇ ਬਾਹਰ ਹੈ ਜੀ। ਉਹ ਜਿਹੜੀ ਤੁਹਾਨੂੰ ਉਹ ਖਿੜਕੀਆਂ ਦਿਖਦੀਆਂ ਨੇ ਨਾ ਯੈਲੋ ਯੈਲੋ ਕਲਰ ਦੀਆਂ, ਅਤੇ ਉਹ ਮੰਦਿਰ ਹੈ ਮਾਤਾ ਦਾ। ਤੁਹਾਨੂੰ ਦਿਖਾਉਂਗੀ ਅੱਗੇ ਜਾ ਕੇ। ਇੱਥੇ ਮੈਂ ਨਾ ਆਵਾਜ਼ ਬੰਦ ਕਰਤੀ ਸੀ ਕਿਉਂਕਿ ਇੱਥੇ ਨਾ ਮਿਊਜ਼ਿਕ ਚੱਲ ਰਿਹਾ ਸੀਗਾ, ਇਸ ਕਰਕੇ ਮੈਂ ਇੱਥੇ ਆਵਾਜ਼ ਜਿਹੜੀ ਬੰਦ ਕਰਤੀ ਸੀ। ਆਹ ਦੁਕਾਨਾਂ ਨੇ ਜੀ ਬਾਹਰ ਲੱਗੀਆਂ ਹੋਈਆਂ, ਜਿੱਥੋਂ ਪ੍ਰਸ਼ਾਦ ਮਿਲਦਾ ਮਾਤਾ ਦਾ, ਨਾਰੀਅਲ, ਚੁੰਨੀ ਵਗੈਰਾ, ਹੈ ਨਾ, ਫੁੱਲ ਵਗੈਰਾ ਜਿਹਨੇ ਲੈਣਾ ਹੁੰਦਾ ਮਾਤਾ ਦੇ ਸ਼ਿੰਗਾਰ ਦਾ ਸਮਾਨ, ਉਹ ਸਾਰਾ ਮਿਲਦਾ ਜੀ ਇੱਥੇ। ਅਤੇ ਅਸੀਂ ਵੀ ਇੱਥੋਂ ਲੈ ਲਿਆ ਸੀਗਾ, ਮਾਤਾ ਦਾ ਸ਼ਿੰਗਾਰ ਲੈ ਲਿਆ ਸੀਗਾ ਅਤੇ ਨਾਲੇ ਨਾਰੀਅਲ ਵਗੈਰਾ ਇੱਥੋਂ ਹੀ ਲੈ ਲਿਆ ਸੀਗਾ ਅਸੀਂ। ਦੇਗ ਮੈਂ ਘਰੋਂ ਬਣਾ ਕੇ ਲੈ ਗਈ ਸੀ। ਅਤੇ ਆਹ ਆਪਾਂ ਐਂਟਰ ਹੋ ਗਏ ਮਾਤਾ ਦੇ ਮੰਦਿਰ ਦੇ ਬਾਹਰ।
ਇੱਥੇ ਬਹੁਤ ਹੁੰਦੇ ਨੇ ਜੀ ਹੈ ਨਾ ਖੜ੍ਹੇ, ਦੁਕਾਨਾਂ ਵਾਲੇ ਹਾਕਾਂ ਮਾਰਦੇ ਹੁੰਦੇ ਨੇ, ਇੱਧਰ ਆ ਜਾਓ ਜੀ, ਇੱਧਰ ਆ ਜਾਓ। ਅਤੇ ਬਸ ਆਪਾਂ ਇੱਥੋਂ ਫਿਰ ਲਿਆ ਸੀਗਾ ਮਾਤਾ ਵਾਸਤੇ ਬਰਫੀ ਦਾ ਪ੍ਰਸ਼ਾਦ, ਕਿਉਂਕਿ ਇੱਥੇ ਜਿਹੜਾ ਬਰਫੀ ਦਾ ਪ੍ਰਸ਼ਾਦ ਹੈ ਜੀ ਉਹ ਬਹੁਤ ਚੜ੍ਹਦਾ। ਵੈਸੇ ਤਾਂ ਆਪਦੀ ਸ਼ਰਧਾ ਹੁੰਦੀ ਹੈ ਜੀ, ਕੋਈ ਬਦਾਣਾ ਲੈ ਜਾਂਦਾ ਹੈ ਨਾ, ਕੋਈ ਲੱਡੂ ਲੈ ਜਾਂਦਾ, ਆਪਦੀ ਸ਼ਰਧਾ ਮੁਤਾਬਕ ਲੈ ਜਾਂਦਾ। ਪਰ ਜਿਹੜਾ ਬਰਫੀ ਦਾ ਭੋਗ ਹੈ ਇੱਥੇ ਬਹੁਤ ਜ਼ਿਆਦਾ ਚੜ੍ਹਦਾ ਜੀ। ਅਤੇ ਅਸੀਂ ਇੱਥੋਂ ਬਰਫੀ ਦਾ ਪ੍ਰਸ਼ਾਦ ਲੈ ਲਿਆ ਸੀਗਾ ਅਤੇ ਨਾਲੇ ਜੁੱਤੀਆਂ ਇੱਥੇ ਕੱਢਤੀਆਂ ਸੀਗੀਆਂ, ਦੁਕਾਨ ਵਾਲਾ ਕਹਿੰਦਾ ਵੀ ਇੱਥੇ ਹੀ ਕੱਢ ਜਾਓ ਤੁਸੀਂ। ਅਤੇ ਆਹ ਆਪਾਂ ਹੁਣ ਮਾਤਾ ਦੇ ਮੰਦਰ ਦੇ ਵਿੱਚ ਐਂਟਰ ਹੋਣ ਲੱਗੇ ਹਾਂ ਜੀ। ਇੱਥੇ ਬਾਹਰਲੇ ਪਾਸੇ ਨਾ ਦੇਖੋ, ਇੱਥੇ ਆ ਜਿਹੜੇ ਸਿਰ 'ਤੇ ਹੱਥ ਰੱਖ ਰਹੀ ਹੈ, ਇਹ ਕਿੰਨਰ ਨੇ ਜੀ, ਇੱਥੇ ਖੜ੍ਹੇ ਹੁੰਦੇ ਨੇ, ਆਸ਼ੀਰਵਾਦ ਵੀ ਦਿੰਦੇ ਨੇ ਅਤੇ ਇਹਨਾਂ ਦਾ ਆਸ਼ੀਰਵਾਦ ਵੀ ਬਹੁਤ ਵਧੀਆ ਹੁੰਦਾ ਲੈਣਾ। ਅਤੇ ਆਹ ਅਸੀਂ ਇੱਧਰ ਐਂਟਰ ਹੋ ਗਏ। ਦੇਖੋ ਇੱਥੇ ਇੱਕ ਸਾਈਡ 'ਤੇ ਜੀ ਫਿਰ ਜਿਹੜੇ ਰਾਤ ਰਹਿੰਦੇ ਨੇ ਹੈ ਨਾ, ਉਹ ਇੱਥੇ ਬੈਠੇ ਹੁੰਦੇ ਨੇਗੇ, ਜਿਨ੍ਹਾਂ ਨੇ ਚੌਂਕੀਆਂ ਭਰਨੀਆਂ ਹੁੰਦੀਆਂ ਨੇ, ਇੱਥੇ ਕਾਫੀ ਦੇਰ ਬੈਠਣਾ ਹੁੰਦਾ, ਜਿਨ੍ਹਾਂ ਨੇ ਸਵੇਰ ਤੋਂ ਆ ਰਾਤ ਤੋਂ ਆ ਕੇ ਬੈਠੇ ਹੁੰਦੇ ਨੇ ਜਿਹੜੇ, ਉਹ ਹੁੰਦੇ ਨੇ ਇੱਥੇ। ਅਤੇ ਹੁਣ ਇੱਥੇ ਅਸੀਂ ਜਾ ਰਹੇ ਸੀਗੇ ਅੰਦਰ। ਆਹ ਦੇਖੋ ਜੀ, ਇਹ ਨਾ ਲਾਈਨ ਲੱਗੀ ਹੋਈ ਆ, ਇਹ ਬਹੁਤ ਵੱਡੀ ਲਾਈਨ ਹੁੰਦੀ ਆ। ਉੱਦਣ ਤਾਂ ਥੋੜ੍ਹੀ ਸੀਗੀ, ਜੇ ਅਸੀਂ ਹੋਰ ਲੇਟ ਹੋ ਜਾਂਦੇ ਤਾਂ ਐ ਨਹੀਂ ਪਤਾ ਸਾਨੂੰ ਨਾ ਹਜੇ ਬਾਹਰ ਹੀ ਖੜ੍ਹਨਾ ਪੈਂਦਾ ਲਾਈਨ ਦੇ ਵਿੱਚ। ਉਹ ਦੇਖੋ ਜਿਹੜੀ ਸਕਰੀਨ ਤੁਹਾਨੂੰ ਦਿਖਦੀ ਹੈ ਲੱਗੀ ਹੋਈ, ਉਹ ਨਾ ਮਾਤਾ ਦੇ ਮੰਦਰ ਦੇ ਵਿੱਚੋਂ ਲਾਈਵ ਚੱਲਦਾ ਹੁੰਦਾ ਜੀ। ਆਹ ਦੇਖੋ, ਆਹ ਉਹ ਖਿੜਕੀਆਂ ਨੇ ਜਿਹੜੀਆਂ ਮੈਂ ਤੁਹਾਨੂੰ ਬਾਹਰੋਂ ਦਿਖਾਈਆਂ ਸੀਗੀਆਂ, ਅਤੇ ਆਹ ਨੇ ਜੀ ਉਹ। ਅਤੇ ਇਹ ਸਕਰੀਨ ਦੇ ਵਿੱਚ ਨਾ ਜਿਹੜਾ ਕੁਛ ਅੰਦਰ ਪੁਜਾਰੀ ਹੈ ਨਾ ਮੱਥਾ ਟੇਕਦੇ ਨੇ, ਕਿਵੇਂ ਕਰਦੇ ਨੇ, ਉਹ ਸਾਰਾ ਕੁਛ ਲਾਈਵ ਚੱਲਦਾ ਹੁੰਦਾ ਜੀ ਇੱਥੇ। ਆਹ ਦੇਖੋ ਜੀ, ਇੱਥੇ ਸੁੱਖਾਂ ਲੈ ਕੇ ਆ ਰਹੇ ਨੇਗੇ ਬਹੁਤ ਜਾਣੇ। ਆਹ ਦੇਖੋ, ਅੰਦਰ ਨਾ ਵੀਡੀਓ ਨਹੀਂ ਬਣਾਉਣ ਦਿੱਤੀ, ਮਾਤਾ ਦੀ ਮੂਰਤੀ ਦੇ ਥੋੜ੍ਹੇ ਜਿਹੇ ਹੀ ਦਰਸ਼ਨ ਕਰਾ ਪਾਈ ਹਾਂ ਮੈਂ ਤੁਹਾਨੂੰ, ਅੰਦਰ ਬਣਾਉਣ ਨਹੀਂ ਦਿੰਦੇ ਜੀ। ਆਹ ਦੇਖੋ ਮਾਤਾ ਦਾ ਪਲੰਗ, ਅਤੇ ਇਹ ਮੈਂ ਤੁਹਾਡੇ ਵਾਸਤੇ ਵੀਡੀਓ ਬਣਾ ਲਈ ਸੀਗੀ, ਬਸ ਛੇਤੀ ਛੇਤੀ ਬਣਾ ਲਈ ਸੀ ਕਿਉਂਕਿ ਪੁਲਿਸ ਵਾਲੇ ਖੜ੍ਹੇ ਹੁੰਦੇ ਨੇ, ਉਹ ਕਹਿੰਦੇ ਨੇ ਵੀ ਭੈਣੇ ਕੈਮਰਾ ਨਹੀਂ ਚਲਾਉਣਾ ਹੈਗਾ ਅੰਦਰ, ਫਿਰ ਭੀੜ ਹੋ ਜਾਂਦੀ ਹੈ। ਆ ਅਸੀਂ ਆ ਗਏ ਸੀਗੇ ਜੀ, ਬਹਿ ਗਏ ਸੀ ਇੱਧਰ। ਮੈਂ ਮੈਂ ਕਿਹਾ ਡਾਕਟਰ ਸਾਹਿਬ ਨੂੰ ਮੈਂ ਪੰਜ ਕੁ ਮਿੰਟ ਬੈਠ ਕੇ ਚੱਲਦੇ ਹਾਂ। ਉਹ ਦੇਖੋ ਕੰਧ 'ਤੇ ਜਿਹੜੇ ਉਹ ਮੱਥਾ ਲੇਡੀ ਟੇਕ ਰਹੀਆਂ ਨੇ ਹੈ ਨਾ, ਇੱਥੇ ਨਾ ਮੂਰਤੀ ਹੈ ਮਾਤਾ ਦੀ, ਜਿਹੜੀ ਓਰੀਜਨਲ ਮੂਰਤੀ ਹੈ ਜੀ, ਇਹ ਕੰਧ ਦੇ ਪਿੱਛੇ ਹੈ ਜੀ, ਇਹ ਦੀਵਾਰ ਦੇ ਪਿੱਛੇ। ਜਿਹੜੀ ਮੂਰਤੀ ਨੂੰ ਮੱਥਾ ਟੇਕਿਆ ਜਾਂਦਾ ਉਹ ਓਰੀਜਨਲ ਮੂਰਤੀ ਨਹੀਂ ਹੈਗੀ ਜੀ, ਉਹ ਉਹਦੀ ਕਾਪੀ ਬਣਾਈ ਹੋਈ ਹੈ। ਅਤੇ ਆਹ ਦੇਖੋ, ਇਹ ਹੁਣ ਅਸੀਂ ਮੰਦਰ ਦੇ ਬਾਹਰ ਨਿਕਲੇ ਆਏ ਸੀਗੇ। ਇੱਥੇ ਵੀ ਕਾਫੀ ਮੰਦਰ ਬਣੇ ਹੋਏ ਨੇ ਅਤੇ ਹਨੂੰਮਾਨ ਜੀ ਦਾ ਮੰਦਰ ਬਣਿਆ ਹੋਇਆ, ਦੇਵੀਆਂ ਦੇ ਮੰਦਰ ਬਣੇ ਹੋਏ ਨੇ। ਅਤੇ ਉਹ ਮੂਰਤੀ ਤਾਂ ਨਹੀਂ ਉੱਥੇ ਓਰੀਜਨਲ ਰੱਖੀ ਹੋਈ ਜੀ ਸਾਹਮਣੇ, ਕਿਉਂਕਿ ਬਹੁਤ ਤਰ੍ਹਾਂ ਦੀ ਦੁਨੀਆ ਆਉਂਦੀ ਹੈ ਹੈ ਨਾ, ਅਤੇ ਕੋਈ ਕਿਵੇਂ ਆਉਂਦਾ, ਕੋਈ ਕਿਵੇਂ ਆਉਂਦਾ ਹੈ ਨਾ, ਇੱਕੋ ਸਾਰ ਦੀ ਦੁਨੀਆ ਨਹੀਂ ਹੁੰਦੀ ਹੈਗੀ ਜੀ।
ਉਹ ਤਾਂ ਰੱਖੀ ਵੀ ਕਿਸੇ ਦਾ ਨੁਕਸਾਨ ਨਾ ਹੋ ਜਾਵੇ, ਹੈ ਨਾ, ਵੀ ਕੋਈ ਗਲਤ ਮਲਤ ਕੋਈ ਮਤਲਬ ਆਪਣੀ ਇੱਛਾ ਜ਼ਾਹਿਰ ਕਰ ਦਿੰਦਾ ਹੈ ਨਾ, ਉਹ ਮਤਲਬ ਗਲਤ ਗੱਲ ਹੋ ਜਾਂਦੀ ਹੈ ਫਿਰ, ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਇਸ ਕਰਕੇ ਉਹਨਾਂ ਨੇ ਜਿਹੜੀ ਓਰੀਜਨਲ ਮੂਰਤੀ ਹੈ ਇਹ ਕੰਧ ਦੇ ਪਿੱਛੇ ਹੀ ਰੱਖੀ ਹੋਈ ਹੈ ਜੀ।
ਹਾਂਜੀ, ਇੱਥੇ ਅਸੀਂ ਹਨੂੰਮਾਨ ਜੀ ਦੇ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਬਾਹਰ ਆ ਗਏ ਸੀਗੇ ਅਤੇ ਡਾਕਟਰ ਸਾਹਿਬ ਚਲੇ ਗਏ ਸੀਗੇ ਇੱਥੇ ਪੈਸੇ ਖੁੱਲ੍ਹੇ ਕਰਵਾਉਣ ਵਾਸਤੇ। ਇੱਥੋਂ ਪੈਸੇ ਵੀ ਖੁੱਲ੍ਹੇ ਕਰਵਾ ਸਕਦੇ ਹਾਂ ਜੀ। ਬਹੁਤ ਬੈਠੇ ਨੇ ਦਾਨ ਪਾਤਰ ਵਾਲੇ, ਜਿਹੜੇ ਭੈਣ ਭਰਾ ਨੇ ਦਸ ਵੀ ਦਾਨ ਕਰਨਾ ਉਹ ਦਾਨ ਵੀ ਕਰ ਸਕਦੇ ਨੇ ਅਤੇ ਪੈਸੇ ਖੁੱਲ੍ਹੇ ਵੀ ਕਰਵਾ ਸਕਦੇ ਨੇ ਜੀ। ਇੱਥੇ ਜ਼ਿਆਦਾ ਨਾ ਵੀਡੀਓ ਬਣਾਉਣੀ ਅਲਾਓ ਨਹੀਂ ਹੈਗੀ ਸੀਗੀ, ਨਹੀਂ ਤਾਂ ਮੈਂ ਤੁਹਾਨੂੰ ਹੋਰ ਵੀ ਦਿਖਾਉਂਦੀ, ਕਿਉਂਕਿ ਇੱਥੇ ਨਾ ਵੀਡੀਓ ਬਣਾਉਣ ਨਹੀਂ ਦਿੰਦੇ ਹੈਗੇ। ਉਹਨਾਂ ਨੇ ਰੋਕਤਾ ਸੀ ਮੈਨੂੰ ਇੱਕ ਦੋ ਥਾਂ ਤੋਂ, ਕਹਿੰਦੇ ਵੀ ਭੈਣੇ ਇੱਥੇ ਵੀਡੀਓ ਨਹੀਂ ਬਣਾਉਣੀ ਹੈਗੀ। ਇਸ ਕਰਕੇ ਮੈਂ ਨਾ ਬਸ ਜਿੰਨਾ ਕੁ ਹੋ ਸਕਿਆ ਤੁਹਾਡੇ ਨਾਲ ਸ਼ੇਅਰ ਕੀਤਾ ਜੀ। ਇੱਥੇ ਅਸੀਂ ਆ ਗਏ ਸੀਗੇ ਭੈਰੋਨਾਥ ਅਤੇ ਗਣੇਸ਼ ਦੇ ਮੱਥਾ ਟੇਕਣ ਵਾਸਤੇ ਅਤੇ ਇੱਥੇ ਮੱਥਾ ਟੇਕਦਾ। ਇੱਥੇ ਮੱਥਾ ਟੇਕਣ ਤੋਂ ਬਾਅਦ ਮੈਂ ਸੋਚਿਆ ਵੀ ਚਲੋ ਪੰਜ ਚਾਰ ਸਕਿੰਟ ਦੀ ਤੁਹਾਡੇ ਵਾਸਤੇ ਵੀਡੀਓ ਬਣਾ ਲਾਂ। ਜਦੋਂ ਮੈਂ ਵੀਡੀਓ ਬਣਾ ਹੀ ਰਹੀ ਸੀ ਜੀ, ਇੱਥੇ ਨਾ ਇੱਕ ਪੁਲਿਸ ਵਾਲੇ ਭਰਾ ਨੇ ਹੱਥ ਖੜ੍ਹਾ ਕਰਤਾ ਸੀਗਾ, ਦੇਖਿਓ ਤੁਹਾਨੂੰ ਦਿਖੂਗਾ, ਅਤੇ ਕਹਿੰਦਾ ਭੈਣੇ ਇੱਥੇ ਵੀਡੀਓ ਵੀ ਬਣਾਉਣੀ ਅਲਾਓ ਨਹੀਂ ਹੈਗੀ, ਤੁਸੀਂ ਬੰਦ ਕਰ ਲਓ ਕੈਮਰਾ। ਚਲੋ ਜੀ, ਅਸੀਂ ਹੁਣ ਬਾਹਰ ਆ ਗਏ ਸੀਗੇ ਅਤੇ ਮੇਰੇ ਵੀ ਵੱਸ ਦੀ ਗੱਲ ਨਹੀਂ ਸੀਗੀ ਕਿ ਮੈਂ ਤੁਹਾਨੂੰ ਹੋਰ ਦਿਖਾ ਸਕਦੀ ਹੈ ਨਾ। ਅਤੇ ਚਲੋ ਜੀ, ਜਿੰਨਾ ਕੁ ਹੋ ਸਕਿਆ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਸਾਨੂੰ ਨਾ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਬਸ ਹੁਣ ਅਸੀਂ ਇਸ ਤੋਂ ਬਾਅਦ ਘਰ ਨੂੰ ਆ ਗਏ ਸੀਗੇ, ਇੱਥੇ ਅਸੀਂ ਜ਼ਿਆਦਾ ਚਿਰ ਨਹੀਂ ਰੁਕੇ ਸੀਗੇ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।